ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਭਾਰਾਪੁਰ, ਜਿਲ੍ਹਾ ਨਵਾਂਸ਼ਹਿਰ, ਤਹਿਸੀਲ ਸਰੂਆ। ਜੇ ਦੋਸਤੋ ਆਸ-ਪਾਸ ਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਜਲੰਧਰ, ਫਗਵਾੜਾ, ਲੁਧਿਆਣਾ ਇਹ ਦੋਸਤੋ ਨਾਲ ਲੱਗਦੇ ਇਲਾਕੇ ਆ। ਤੇ ਅੱਜ ਪਹੁੰਚੇ ਆ ਬਾਈ ਨਰਿੰਦਰ ਕੋਲੇ NK farm. ਦੋਸਤੋ, ਇਸ ਫਾਰਮ ਚੋਂ jarsey ਵੈੜ ਦਿਖਾਉਣੀ ਬਹੁਤ ਚੰਗੀ, ਤਾਜ਼ੀ ਸੂਈ ਆ ਤੇ ਨਾਰਮਲ ਜਿਹੇ ਰੇਟ ਵਾਲੀ। ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆ ਜੂ, ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੈੜ ਸੂਈ ਆ, 2 ਦਿਨ ਦੀ ਸੂਈ ਆ ਤੇ ਇਸ ਟਾਈਮ 14 ਕਿਲੋ ਬੋਲਾ ਖੁੱਲਾ ਤਿਆਰ ਆ। ਪਹਿਲੇ ਸੂਏ ਬਾਈ ਕਹਿੰਦਾ ਵੱਛੀ ਨੇ 20 ਲੀਟਰ ਦੁੱਧ ਖੁੱਲਾ ਚਵਾਇਆ ਤੇ ਬੱਚਾ ਦੋਸਤੋ ਵੱਛਾ ਮਗਰ ਆ, ਦੇਖ ਸਕਦੇ ਤੁਸੀਂ ਨਾਲ ਵੱਛਾ। ਤੇ ਪਹਿਲੇ ਸੂਏ ਬਾਈ ਕਹਿੰਦਾ ਵੱਛੀ ਨੂੰ 20 ਕਿਲੋ ਚਵਾਇਆ। ਐਤਕੀ ਬਾਈ ਕਹਿੰਦਾ ਦੂਜੇ ਸੂਏ ਉਮੀਦ ਆ ਕਿ 23-24 ਕਿਲੋ ਦੁੱਧ ਵੱਛੀ ਖੁੱਲਾ ਚਵਾ ਜੂਗੀ। ਬਾਕੀ ਦੋਸਤੋ ਹਵਾਨਾ ਸੋਹਣਾ ਨਿੱਗਰ ਤਿਆਰ ਕੀਤਾ ਹੋਇਆ, ਚਾਰੇ ਥਣਾਂ ਸਾਈਜ਼ ਦੋਸਤੋ ਸੇਮ ਹੀ ਆ, ਕੱਲੇ ਕੱਲੇ ਨਿਖਰਵੇਂ ਸੋਹਣੇ ਥਣ ਲੱਗੇ, ਚਾਰੇ ਫੋਰ ਸ਼ੰਕ ਭੋਰਾ ਨਹੀਂ। ਹਵਾਨਾ ਦੋਸਤੋ ਸੋਹਣਾ ਤਿਆਰ ਕੀਤਾ ਹੋਇਆ, ਕੱਦ ਕਾਠ ਦੋਸਤੋ ਵੱਡਾ ਵੱਡਾ ਢਾਂਚਾ। ਹਾਂਜੀ ਦੋਸਤੋ, ਬਾਈ ਨੇ ਵੱਛੀ ਦਾ ਪ੍ਰਾਈਜ਼ ਰੱਖਿਆ ਹੋਇਆ 43,000 ਰੁਪਈਆ। ਉਹ 'ਚੋਂ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ। ਅੱਜ ਦੀ ਵੀਡੀਓ 'ਚ ਦੋਸਤੋ ਆਹੀ ਇੱਕ jarsey ਵੈੜ ਵਿਕਾਊ ਸੀ। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।